ਮਿੱਤਰੋ, ਅੱਜ ਫੇਰ ਆਪਾਂ ਮੌੜ ਕੰਬਾਈਨ ਸੇਲਜ਼ ਦੇ ਉਸ ਡੀਲਰ ਲਵੇ ਪਹੁੰਚ ਗਏ ਜਿਨ੍ਹਾਂ ਨੇ ਬੜੇ ਸਾਰੇ ਫੋਰਮੈਨਾਂ ਨੂੰ ਕੰਬਾਈਨਾਂ ਦੇ ਮਾਲਕ ਬਣਾਤਾ। ਤੇ ਅੱਜ ਨਵਾਂ ਸਟਾਕ ਲੈ ਕੇ ਆਏ ਆ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ, ਜਿਹੜਾ ਵੀ ਸਟਾਕ ਦਿਖਾਇਆ ਸੀ ਸਾਰਾ ਕੁਝ ਨਿੱਲ ਹੋ ਗਿਆ, ਯਾਨੀ ਕਿ ਸਾਰਾ ਸਰੋਤਿਆਂ ਦੇ ਘਰੇ ਪਹੁੰਚ ਗਿਆ, ਮਿਹਨਤੀ ਲੋਕਾਂ ਦੇ ਘਰੇ ਪਹੁੰਚ ਗਿਆ। ਅੱਜ ਕਿਹੜੀ ਕਿਹੜੀਆਂ ਮਸ਼ੀਨਾਂ ਕੀ ਰੇਟ ਦੇ ਵਿੱਚ ਹੋਣਗੀਆਂ, ਸਾਰਾ ਕੁਝ ਫੇਰ ਆਪਾਂ ਬਾਈ ਲੱਖੀ ਤੋਂ ਜਾਣਕਾਰੀ ਲੈਂਦੇ ਆ। ਵੀਰੇ ਸਤਿ ਸ੍ਰੀ ਅਕਾਲ। ਲੱਖੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਲਖਵੀਰ ਸਿੰਘ ਲੱਖੀ ਵੱਲੋਂ, ਮੌੜ ਕੰਬਾਈਨ ਸੇਲਜ਼ ਵੱਲੋਂ।
ਹਾਂਜੀ ਹਾਂਜੀ ਬਾਈ ਜੀ, ਜਿਹੜਾ ਪਿਛਲਾ ਸਟਾਕ ਸੀ ਸਾਰਾ ਸੇਲ ਹੋ ਗਿਆ?
ਸਾਰਾ ਸੇਲ ਹੋ ਗਿਆ ਜੀ, ਉਹਦੀਆਂ ਡਿਲੀਵਰੀਆਂ ਦੇਣੀਆਂ ਬਾਕੀ ਨੇ ਜੀ।
ਅੱਛਾ,
ਉਸ ਦਿਨ ਡਿਲੀਵਰੀਆਂ ਵਾਲੇ ਦਿਨ ਵੀ ਤੁਹਾਨੂੰ ਬੁਲਾਵਾਂਗੇ, ਇਕੱਠੀਆਂ ਹੀ ਦੇਵਾਂਗੇ ਉਹ ਡਿਲੀਵਰੀਆਂ, ਉਸ ਦਿਨ ਸਾਰੇ ਸਰੋਤਿਆਂ ਨੂੰ ਮਿਲਾਵਾਂਗੇ ਜੀ
ਹਾਂਜੀ, ਠੀਕ ਹੈ ਜੀ, ਓਕੇ ਓਕੇ, ਠੀਕ ਹੈ। ਕਿਉਂਕਿ ਬਾਈ ਨਾ ਇਸ ਗੱਲ ਪੱਖੋਂ ਜਾਣਿਆ ਜਾਂਦਾ ਵੀ ਜਿਹੜਾ ਨਾ ਕਿਸੇ ਫੋਰਮੈਨ ਨੂੰ ਜਾਂ ਕਿਸੇ ਆਪਾਂ ਕਹਿ ਦਈਏ ਹੈਲਪਰ ਨੂੰ ਘਰੇ ਜਾ ਕੇ ਇਹ ਮਸ਼ੀਨਾਂ ਦੀ ਰਿਪੇਅਰ ਕਰਨ ਦੀ ਲੋੜ ਨਹੀਂ ਪੈਂਦੀ, ਬਾਈ ਸਾਰਾ ਕੰਮ ਇੱਥੇ ਹੀ ਕਰਕੇ ਦਿੰਦਾ ਨਾ ਵੀਰੇ।
ਇੱਥੋਂ ਹੀ। ਹਾਂਜੀ ਹਾਂਜੀ,
ਤੇ ਵੀਰੇ ਅੱਜ ਆਪਾਂ ਕਿੰਨੀਆਂ ਮਸ਼ੀਨਾਂ ਦਿਖਾਵਾਂਗੇ?
ਅੱਜ ਆਪਾਂ 4-5 ਮਸ਼ੀਨਾਂ ਨੇ ਜੀ।
4-5 ਮਸ਼ੀਨਾਂ ਦਿਖਾਵਾਂਗੇ। ਆਪਾਂ ਸ਼ੁਰੂਆਤ ਇਸੇ ਤੋਂ ਕਰ ਦਈਏ।
ਹਾਂਜੀ ਹਾਂਜੀ, ਇਹ ਸਟੈਂਡਰਡ 2010 ਮਾਡਲ ਮਸ਼ੀਨ ਆ ਜੀ, ਫੁੱਲ ਰਿਪੇਅਰ ਆ ਜੀ, ਕਟਰ ਚਾਦਰ ਨਵੀਂ ਆ ਜੀ, ਬੈੱਡ ਚਾਦਰ ਨਵੀਂ ਆ ਜੀ।
ਇਹ ਕਿੰਨਾ ਮਾਡਲ ਹੈ ਵੀਰੇ ਦੱਸਿਓ? ਹਾਂਜੀ, ਓਕੇ।
ਟਾਇਨਾ ਟੂਨਾ ਭਰਾ ਧਰਮੇ ਗੌਰ ਨਾਲ ਦਿਖਾ ਦੇ, ਟਾਇਰਾਂ ਦੀ ਮਗਰਲੀ ਜੋੜੀ ਨਵੀਂ ਆ ਜੀ। ਤਾਂ ਹਰੇਕ, ਹਾਂਜੀ ਹਾਂਜੀ, ਤਕਰੀਬਨ ਟਾਇਰ ਤਾਂ ਸਾਰੀਆਂ ਮਸ਼ੀਨਾਂ ਦੇ ਭਰਾ ਮੇਰੇ ਨਵੇਂ ਆ, ਤੇ ਭਰਾ ਗੌਰ ਨਾਲ ਦਿਖਾ ਦੀ ਸਾਰੀ ਮਸ਼ੀਨ।
ਟਾਇਰ ਤਾਂ ਤੁਸੀਂ ਹਰੇਕ ਮਸ਼ੀਨ ਦੇ ਨਵੇਂ ਲਾ ਕੇ ਦੇ ਦਿੰਦੇ ਹੋ। ਹਾਂਜੀ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਪੂਰੇ ਫੁੱਲ ਰੰਗ ਪੇਂਟ ਓਰੀਜਨਲ ਹੋਇਆ ਜੀ, ਟੂਕੇ ਦਾ ਪੇਂਟ ਹੋਇਆ ਵਧੀਆ ਟੌਪ ਦਾ ਜੀ, ਪੂਰੀ ਵਧੀਆ ਫੁੱਲ ਰਿਪੇਅਰ।
ਤੇ ਬਾਕੀ ਵੀਰੇ ਇਹ ਜੇ ਆਪਾਂ ਕਲਰ ਪੇਂਟ ਦੀ ਗੱਲ ਕਰੀਏ? ਠੀਕ ਹੈ ਜੀ। ਅੱਛਾ, ਇਹਨੂੰ ਆਪਾਂ ਟੂਕੇ ਦਾ ਪੇਂਟ ਆਪਾਂ ਕਰਵਾਤਾ, ਸੋਹਣੀ ਲੱਗਣ ਲੱਗੀ, ਗੱਲ ਤੇ ਇਹ ਆ ਹਨਾ।
ਹਾਂਜੀ ਕਰਵਾਤਾ ਜੀ। ਹਾਂ ਹਾਂ, ਸਾਰੀ ਰਿਪੇਅਰ ਓਕੇ ਕਰਕੇ ਬਾਈ ਜੀ ਫੇਰ ਮੰਨ ਲਾ ਮਸ਼ੀਨ ਪੇਂਟ ਹੋਈ ਹੈ ਜੀ।
ਹਾਂਜੀ, ਓਕੇ। ਤੇ ਬਾਈ ਇਹ 10 ਮਾਡਲ ਹੈ,
ਹਾਂਜੀ, ਸਾਰੀ ਫੁੱਲ ਰਿਪੇਅਰ ਹੈ ਜੀ, ਸੋਨਾਲੀਕਾ ਟਰੈਕਟਰ ਹੈ, 2010 ਮਾਡਲ ਹੈ ਜੀ, 51 ਇੰਚੀ ਹੈ ਜੀ।
51 ਇੰਚ ਦੇ ਵਿੱਚ। ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਡਿਮਾਂਡ ਜੀ 3,55,000 ਰੁਪਈਆ ਜੀ, ਵਿਦ ਟਰੈਕਟਰ ਫਿਟਿੰਗ ਜੀ।
ਠੀਕ ਹੈ ਜੀ, ਓਕੇ। ਟਰੈਕਟਰ ਫਿਟਿੰਗ ਯਾਨੀ ਕਿ ਫ੍ਰੀ ਚ ਹੋਊਗਾ 3,55,000 ਦੇ ਵਿੱਚੋਂ ਬਾਈ।
ਹਾਂਜੀ, ਉਹ ਫ੍ਰੀ ਜੋ। ਹਾਂਜੀ, 10 ਤੋਂ 15,000 ਰੁਪਈਆ ਖਰਚਾ ਜੀ ਟਰੈਕਟਰ ਫਿਟਿੰਗ ਦਾ, ਜੋ ਕਿ ਅਸੀਂ ਕਰਕੇ ਦਿੰਦੇ ਹਾਂ ਜੀ, ਉਹ ਫ੍ਰੀ ਦੇ ਵਿੱਚ ਹੋਊਗਾ ਕਿਸਾਨ ਦਾ।
ਹਾਂਜੀ, ਹਾਂ, ਵੱਡੀ ਗੱਲ ਹੋਰ ਵੀ ਆ, ਫ੍ਰੀ ਦੇ ਵਿੱਚ ਬਾਈ ਟੂਲ ਕਿੱਟ ਵੀ ਦਿੰਦਾ।
ਟੂਲ ਕਿੱਟ ਵਗੈਰਾ ਬਾਈ ਦਿੰਨੇ ਆ, ਉਹ ਸੋਨੂੰ ਜੀ ਅਸੀਂ ਆਪਦੇ ਮੂੰਹ ਨਾਲ ਨਹੀਂ ਕਹਿੰਦੇ, ਉਹ ਜਿਸ ਦਿਨ ਸਰੋਤਿਆਂ ਨੂੰ ਮਿਲਵਾਵਾਂਗੇ ਉਹ ਤੁਹਾਨੂੰ ਦੱਸਣਗੇ ਵੀ ਇਸ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਬੰਦੇ ਨਾਲ ਮਿਲ ਕੇ ਜੀ।
ਹਾਂ, ਹੂੰ, ਹਾਂ। ਤੇ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਹੋ ਜਾਊਗਾ ਜੀ ਇਹ ਚੋਂ ਗੱਲ ਕਰੀਏ?
ਇਹਦੇ ਚੋਂ ਮਾਨਤਾਨ ਹੋ ਜੂ ਜੀ, 10,000 ਰੁਪਇਆ ਡਿਸਕਾਊਂਟ ਹੋ ਜੂ ਜੀ।
10,000 ਰੁਪਿਆ।
ਹਾਂ ਜੀ, ਹਾਂਜੀ,
ਓਕੇ। ਤੇ ਜਿਹੜੀ ਇੱਧਰ ਸੁਰਿੰਦਰਾ ਖੜੀ ਹੈ 930 ਬਾਈ
ਇਹ ਸੁਰਿੰਦਰਾ ਜੀ 2009 ਮਾਡਲ ਆ ਜੀ।
ਜੀ।
ਲੋਕ ਸੀਏ ਪਾ ਕੇ ਦਿੰਦੇ ਜੀ, ਆਪਾਂ ਸੱਤੇ ਟਾਇਰ ਨਵੇਂ ਆ।
ਅੱਛਾ, ਸੱਤੇ ਟਾਇਰ ਨਵੇਂ ਮੂਹਰੇ
ਹਾਂਜੀ ਹਾਂਜੀ, ਹਾਂਜੀ, ਮੂਹਰਲੇ ਗੁੱਡੀਅਰ ਦੇ ਟਾਇਰ ਆ ਭਰਾ ਜੀ।
ਹਾਂਜੀ,
ਹਾਂਜੀ, ਮਗਰਲੇ ਚੌਕੜਾ ਨਵਾਂ ਬਰਜਾ ਜੀ, ਤੇ ਸੱਤਵੀਂ ਸਟਿੱਪਣੀ ਜੀ, ਤੇ ਨਵੀਆਂ ਬੈਟਰੀਆਂ ਭਰਾ ਜੀ। ਆਪਣੀ ਮਸ਼ੀਨ ਤੇ ਕਦੇ ਵਾਸਤੇ ਵੀ ਟਾਇਰਾਂ ਤੋਂ ਬੈਟਰੀਆਂ ਤੋਂ ਕਦੇ ਵੀ ਕੱਚੀ ਨਹੀਂ ਹੁੰਦੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਜਿਹੜੀ ਮਸ਼ੀਨ ਆਪਾਂ ਵੇਚੀ ਆ ਆਪਣੀ ਹਰਮਨ ਮਸ਼ੀਨ ਸੀ ਜੀ 2010 ਮਾਡਲ, ਉਹ ਵੀ ਬੈਟਰੀਆਂ ਬੂਟਰੀਆਂ ਸਾਰੀਆਂ ਨਵੀਆਂ ਧਰ ਕੇ ਦਿੱਤੀਆਂ ਸੀ ਬਾਈਆਂ ਨੂੰ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ ਜੀ। ਉਸ ਦਿਨ ਇੱਕ ਬੈਟਰੀ ਸੀ, ਉਹ ਤੋਂ ਬਾਅਦ ਆਪਾਂ ਦੋਨੇ ਚੇਂਜ ਕਰਤੀਆਂ।
ਹਾਂਜੀ, ਉਹ ਹਾਂ ਦੋਨੇ ਚੇਂਜ ਕਰਤੀਆਂ ਜੀ, ਉਹਦੇ ਵੀ ਨਵੀਆਂ ਧਰਤੀਆਂ, ਇਹਦੇ ਵੀ ਨਵੀਆਂ ਟੇਕੀਆਂ ਜੀ।
ਓਕੇ। ਤੇ ਇਹਦੇ ਵਿੱਚ ਇੰਜਨ ਕਿਹੜਾ ਜੀ?
ਇੰਜਨ ਇਹਦੀ ਫੁੱਲ ਰਿਪੇਅਰ ਆ ਜੀ, ਸਾਰੇ ਸਟਾਫ ਵਾਕਰ ਨਵੇਂ ਆ ਜੀ, ਕਰੈਂਕਾਂ ਨਵੀਆਂ ਜੀ, ਸੀਪ ਝਾਰਨੇ ਨਵੇਂ ਆ ਜੀ, ਗੇਅਰ ਬਾਕਸ ਦਾ ਇੰਜਨ ਤੋਂ ਲਾ ਸਾਰਾ ਕੰਮ ਹੋਇਆ ਜੀ ਇਹਦਾ, A ਤੋਂ ਲੈ ਕੇ Z ਤੱਕ ਜੀ।
ਓਕੇ, ਠੀਕ ਹੈ ਜੀ। ਤਾਂ ਮੈਂ ਸਟਾਪ ਕਰਨ ਦੀ ਪਿੱਛੋਂ ਚੈੱਕ ਕਰਵਾਈ ਮੈਂ।
ਹਾਂਜੀ, ਸਾਰੀ ਓਰੀਜਨਲ ਆ ਜੀ, ਰੰਗ ਪੇਂਟ ਦੀ, ਸਟਾਫ ਸਟੂ ਵਾਕਰ ਜੀ ਚੈੱਕ ਕਰਾ ਦਿਓ ਜੀ, ਸਟਾਫ ਵਾਕਰ ਪੂਰੇ ਸਾਰੇ ਨਵੇਂ ਆ ਜੀ, ਸਾਰੇ ਟਾਇਰ ਨਵੇਂ ਆ ਜੀ,
ਓਕੇ, ਠੀਕ ਆ। ਹੂੰ, ਓਕੇ, 6 ਦੇ 6 ਟਾਇਰ ਤੁਸੀਂ ਨਵੇਂ ਦੱਸਿਆ, ਸੱਤਵੀਂ ਸਟਿੱਪਣੀ ਵੀ ਨਵੀਂ ਆ।
ਸੱਤਵੀਂ ਸਟਿੱਪਣੀ ਵੀ ਨਵੀਂ ਆ ਬਾਈ ਜੀ।
ਓਕੇ ਓਕੇ, ਮਾਡਲ ਨਵਾਂ ਵੀਰੇ ਇਹ?
2009 ਮਾਡਲ ਮਸ਼ੀਨ ਆ ਜੀ, ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਦੀ ਹੈ।
ਹਾਂਜੀ।
ਤੇ ਹਾਂ ਚੋ ਜਿਵੇਂ ਕਿ ਅੱਛਾ, ਡਿਸਕ ਬ੍ਰੇਕਾਂ ਵਾਲੀ ਹੈ।
ਡਿਸਕ ਬ੍ਰੇਕਾਂ ਵਾਲੀ ਹੈ ਜੀ। ਹਾਂਜੀ।
ਤੇ ਇਹਨੂੰ ਆਪਣੇ ਜਿਹੜੀ ਇਹ ਸੁਰਿੰਦਰਾ ਜੀ ਨੂੰ ਕਿੰਨੇ ਫੁੱਟੇ ਕਟਰ ਦੇ ਵਿੱਚ ਹੈ ਇਹ?
ਇਹ 14 ਫੁੱਟ ਕਟਰ ਚ ਆ ਜੀ। ਕਟਰ ਦੀ ਚਾਦਰ ਨਵੀਂ ਆ, ਬਾਲ ਬਾਲ ਨਵੇਂ ਆ ਤੇ ਬਾਸਕਟ ਥ੍ਰੈਸ਼ਰ ਬਿਲਕੁਲ ਨਵਾਂ ਜੀ।
ਠੀਕ ਹੈ ਜੀ।
ਇਸ ਦਾ ਬਾਸਕਟ ਵੀ ਨਵੀਂ ਆ ਜੀ, ਥ੍ਰੈਸ਼ਰ ਵੀ ਨਵਾਂ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਦੀ ਬਣੂ ਬਾਈ?
ਇਹ 6 ਲੱਖ ਰੁਪਈਆ ਡਿਮਾਂਡ ਆ ਜੀ। ਬਾਕੀ ਮੌਕੇ ਤੇ ਜੇ ਕੋਈ ਭਰਾ ਦੀ ਵੀਡੀਓ ਦੇਖ ਕੇ ਆਇਆ ਭੱਟੀ ਕੁੰਭੜਵਾਲੀਏ ਦੀ, ਹਾਂ, ਤਾਂ ਜ਼ਰੂਰ ਮਾਨਤਾਨ ਹੋਊਗਾ।
ਹਾਂਜੀ, ਅੱਛਾ, ਫੁੱਲ ਮਾਨਤਾਨ ਹੋਊਗਾ।
ਹਾਂ ਜੀ, ਫੁੱਲ ਹੋਊਗਾ ਜੀ।
ਠੀਕ ਹੈ। ਹਾਂ, ਤੇ ਦੋ ਇੱਧਰ ਖੜੀਆਂ ਨੇ, ਇਹ ਹੈਗੀਆਂ ਬਲਕਾਰ ਵਾਲਿਆਂ ਦੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। 2000 ਇਹ ਮਸ਼ੀਨ ਆ ਜੀ ਭਰਾ ਜੀ, 2006 ਮਾਡਲ ਮਸ਼ੀਨ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਸਾਰੀ ਫੁੱਲ ਰਿਪੇਅਰ ਆ ਜੀ।
ਓਕੇ,
ਹਾਂਜੀ, ਸਾਰੀਆਂ ਬੈਲਟਾਂ ਨਵੀਆਂ ਨੇ ਇਹਦੀਆਂ, A ਤੋਂ ਲੈ ਕੇ Z ਤੱਕ ਬੈਲਟਾਂ ਬੁਲਟਾਂ ਸਾਰੀਆਂ ਨਵੀਆਂ ਨੇ ਭਰਾ ਜੀ।
ਕੰਮ ਦੀ ਵੀ ਓਕੇ ਆ ਜਮਾ, ਤੇ ਬੈਲਟਾਂ ਦੀ ਵੀ ਨਵੀਆਂ।
ਕੰਮ ਦੀ ਵੀ ਓਕੇ ਆ, ਜਿਹਨੇ ਕੋਈ ਛੋਟੇ ਕਿਸਾਨ ਨੇ ਆਪਦਾ ਕੰਮ ਚਾਲੂ ਕਰਨਾ ਜੀ, ਔਰ ਬਹੁਤ ਹੀ ਵਾਜਬ ਰੇਟ ਆ ਇਹਦਾ।
ਅੱਛਾ,
ਹਾਂਜੀ, ਇਹਦਾ ਰੇਟ ਜਿਹੜਾ ਰਹਿਣ ਵਾਲਾ ਉਹ ਸਾਰੀਆਂ ਮਸ਼ੀਨਾਂ ਨਾਲੋਂ ਹਟ ਕੇ ਆ ਜੀ। 2,40,000 ਰੁਪਈਆ ਭਰਾ ਜੀ ਇਹਦਾ ਰੇਟ ਆ, ਔਰ ਸਿਰਫ 2,40,000, ਓਨਲੀ 2,40,000 ਰੁਪਈਆ।
ਸਿਰਫ? ਹੂੰ,
ਔਰ ਇੱਕ ਫਾਇਦਾ ਹੋਰ ਭਰਾ ਜੀ, ਕਿਸੇ ਵੀਰ ਨੇ ਸਰੋਂ ਵਾਲਾ ਥ੍ਰੈਸ਼ਰ ਆ, ਇਹਦੇ ਨਾਲ ਸਰੋਂ ਵਾਲਾ ਥ੍ਰੈਸ਼ਰ ਵੀ ਨਾਲ।
ਹਾਂਜੀ, ਅੱਛਾ,
ਹਾਂਜੀ, ਸਰੋਂ ਤਿੰਨ ਥ੍ਰੈਸ਼ਰ ਦੇਵਾਂਗੇ ਜੀ, ਕਣਕ ਵਾਲਾ, ਝੋਨੇ ਵਾਲਾ ਔਰ ਸਰੋਂ ਵਾਲਾ ਜੀ, ਤਿੰਨ ਥ੍ਰੈਸ਼ਰ ਰਹਿਣਗੇ ਜੀ।
ਹੂੰ, ਠੀਕ ਹੈ ਜੀ। ਮਾਡਲ ਦੁਬਾਰਾ ਫੇਰ ਕਨਫਰਮ ਕਰ ਦਿਓ।
2006 ਮਾਡਲ ਆ ਜੀ।
ਸੇ ਮਾਡਲ, ਰੇਟ ਹੈਗਾ
ਹਾਂਜੀ, 2,40,000 ਰੁਪਈਆ ਜੀ।
40,000 ਰੁਪਿਆ।
ਹਾਂਜੀ ਹਾਂਜੀ, ਮਸ਼ੀਨ ਦੇਵਾਂ।
2,40,000 ਦੇ ਵਿੱਚ ਆਪਾਂ ਮਸ਼ੀਨ ਦਵਾਂਗੇ, ਟਰੈਕਟਰ ਦੀ ਫਿਟਿੰਗ ਫ੍ਰੀ ਕਰਕੇ ਦਵਾਂਗੇ।
ਜੇ ਕੋਈ ਭਰਾ ਆ ਭੱਟੀ ਭਰਾ ਦੀ ਵੀਡੀਓ ਦੇਖ ਕੇ ਆਉਂਦਾ ਤਾਂ ਉਹਦਾ 2,40,000 ਚੋਂ ਵੀ ਕੋਈ ਮਾਣ ਇੱਜ਼ਤ ਲਾਜ਼ਮੀ ਕਰਿਆ ਜਾਊਗਾ ਭਰਾ ਮੇਰੇ।
ਹਾਂਜੀ, ਫੁੱਲ ਕਰਨਾ, ਮਾੜਾ ਮੋਟਾ ਨਹੀਂ, ਫੁੱਲ ਕਰਨਾ ਹੈਨਾ।
ਹਾਂਜੀ, ਬੈਲਟਾਂ ਬੁਲਟਾਂ ਸਾਰੀਆਂ ਨਵੀਆਂ ਨੇ ਜੀ।
ਤੇ ਬੈਲਟਾਂ ਵੀ ਨਵੀਆਂ ਨੇ ਦੇਖੋ ਸਾਰੀਆਂ, ਕੰਮ ਕਰਦੀ ਬਾਈ ਕਹਿੰਦਾ ਪੂਰੀ ਓਕੇ ਹੈ ਨਾ ਬਾਈ?
ਹਾਂਜੀ ਹਾਂਜੀ, ਸਾਰੀ ਓਕੇ ਆ ਜੀ।
ਹਾਂ,
ਇਹਦਾ ਥ੍ਰੈਸ਼ਰ ਇਹ 2011 ਮਾਡਲ ਆ ਜੀ, ਇਹਦੇ ਟਾਇਰਾਂ ਨੂੰ ਜੋੜੀ ਨਵੀਂ ਲੱਗ ਗਈ ਜੀ।
ਅੱਛਾ ਜੀ,
ਇਹਦੀ ਰਿਪੇਅਰ ਰਹਿੰਦੀ ਆ ਜੀ, ਹਜੇ ਰਿਪੇਅਰ ਕਰਕੇ ਦੇਵਾਂਗੇ।
ਠੀਕ ਹੈ ਜੀ। ਅਸੀਂ ਇਹਦੀ ਆਪਾਂ ਰਿਪੇਅਰ ਕਰਕੇ ਦਵਾਂਗੇ।
ਹਾਂਜੀ ਹਾਂਜੀ, 2011 ਮਾਡਲ ਆ ਜੀ।
11 ਮਾਡਲ ਹੈ। ਓਕੇ ਸਰ,
ਹਾਂਜੀ, ਇਹਦੀ ਫੁੱਲ ਰਿਪੇਅਰ ਕਰਕੇ ਦੇਵਾਂਗੇ ਜੀ। ਇਹ ਦੇਵਾਂਗੇ 4,15,000 ਰੁਪਏ ਦੀ।
ਠੀਕ ਹੈ ਜੀ।
ਟਾਇਰ ਭਰਾ ਜੀ ਹੋ ਉੱਥੇ ਦਿਖਾ ਦਿਓ, ਮੰਨ ਲਓ ਟਾਇਰ ਬਿਲਕੁਲ ਸਾਰੀਆਂ ਮਸ਼ੀਨਾਂ ਦੇ ਨਵੇਂ ਆ, ਉਹ ਪਏ ਆ ਟਾਇਰ ਜੀ ਇਹਨਾਂ ਦੇ।
ਓਕੇ, ਹਾਂ ਆ ਮਿੱਤਰੋ,
ਆ ਭਰਾ ਜੀ ਦਿਖਾ ਦਿਓ, ਮਸ਼ੀਨਾਂ ਤਕਰੀਬਨ ਆਪਣੀਆਂ ਮਸ਼ੀਨਾਂ ਦੇ ਭਰਾ ਜੀ ਟਾਇਰ ਸਾਰੀਆਂ ਦੇ ਨਵੇਂ ਹੁੰਦੇ ਆ,
ਮੇਨ ਗੱਲ ਹੁੰਦੀ ਹੈ ਜੀ, ਕਹਿੰਦੇ ਵੀ ਮੋਰ ਪੈਰਾਂ ਤੋਂ ਤੇ ਗੱਡੀ ਟਾਇਰਾਂ ਤੋਂ ਮਾਰ ਖਾ ਜਾਂਦੀ ਹੈ।
ਗੱਡੀ ਟਾਇਰਾਂ ਤੋਂ ਸਾਰੇ ਟਾਇਰ ਨਵੇਂ ਆ ਜੀ।
ਆਪਾਂ ਟਾਇਰ ਨਵੇਂ ਲਾ ਕੇ ਦਿੰਨੇ ਆ।
ਆਜੋ ਭਰਾ ਜੀ।
ਹਾਂ
ਤੇ ਇੱਧਰ ਆਪਾਂ ਜਿਹੜੀ ਅਗਲੀ ਮਸ਼ੀਨ ਆ ਭਰਾ ਜੀ, ਉਹ ਆ ਜੀ 2013 ਮਾਡਲ ਜੀ,
ਹਾਂਜੀ, 2013 ਮਾਡਲ ਮਸ਼ੀਨ ਹੈ ਜਿਹੜੀ ਅੰਦਰ ਅੰਦਰ ਖੜੀ ਹੈ।
ਜਿਹੜੀ ਅੰਦਰ ਖੜੀ ਆ ਜੀ, 2013 ਮਾਡਲ ਮਸ਼ੀਨ ਆ ਜੀ।
ਹਾਂਜੀ,
ਉਹਦੀ ਵੀ ਟਾਇਰਾਂ ਦੀ ਬਿਲਕੁਲ ਜੋੜੀ ਨਵੀਂ ਆ ਜੀ, ਤੇ 2013 ਮਾਡਲ ਮਸ਼ੀਨ ਆ ਜੀ।
ਉਹ ਆ ਖੜੇ ਨੇ ਕਟਰ ਉਹਨਾਂ ਮਸ਼ੀਨਾਂ ਦੇ।
ਹਾਂਜੀ, ਆਹ ਮੰਨ ਲਓ ਦਿਖਾ ਦੀ ਭਰਾ, ਆਹ ਤਾਂ ਹੈਗਾ ਸੁਰਿੰਦਰਾ ਦਾ ਕਟਰ ਜੀ।
ਇਹ ਤਾਂ ਸੁਰਿੰਦਰਾ ਦਾ ਗਏ, ਇਹ ਸੁਰਿੰਦਰਾ ਦਾ ਕਟਰ ਆ। ਮੈਂ ਦੇਖੋ ਟੈਨਾ ਟੂਨਾ ਸਾਰੀਆਂ ਚੈੱਕ ਕਰਵਾ ਦੇ, ਰੀਲ ਦੀ ਚੈੱਕ ਕਰਵਾ ਦੇ, ਫਿੰਗਰਾਂ ਹਨਾ, ਬਲੇਡ ਸਾਰੇ ਦਿਖਾ ਦੀ।
ਸਾਰੀਆਂ ਚੈੱਕ ਕਰਾ ਦੀ ਭਰਾ, ਕਟਰ ਦੀ ਚਾਦਰ ਵਗੈਰਾ ਸਭ। ਹਾਂਜੀ ਹਾਂਜੀ,
ਤੇ ਉਹ ਆ ਗਈਆਂ ਜਿਹੜੀਆਂ ਬਲਕਾਰ ਖੜੀਆਂ ਨੇ ਆਪਣੀਆਂ, ਹਨਾ?
ਬਲਕਾਰ ਉਹ 6 ਮਾਡਲ ਦਾ ਕਟਰ ਆ ਗਿਆ ਜੀ, ਉਹਦੇ ਬਲੇਟਾਂ ਵਾਲਾ ਥ੍ਰੈਸ਼ਰ ਵੀ ਉੱਪਰ ਹੀ ਪਿਆ ਜੀ।
ਠੀਕ ਹੈ ਜੀ।
ਤੇ ਆਹ 11 ਮਾਡਲ ਦਾ ਕਟਰ ਆ ਗਿਆ ਜੀ। ਆ ਜਾਓ ਜੀ ਭਰਾ ਜੀ, ਇੱਧਰ ਮਾੜਾ ਜਿਹਾ ਮਾਰਿਓ ਕੈਮਰਾ।
ਇਹ ਹੈਗੀ 13 ਮਾਡਲ ਜੀ?
ਇਹ 2013 ਮਾਡਲ ਮਸ਼ੀਨ ਆ ਜੀ।
ਓਕੇ।
ਇਹ ਰੰਗ ਪੇਂਟ ਦੀ ਸਾਰੀ ਜੈਨੂਅਨ ਆ ਜੀ, 13 ਮਾਡਲ ਆ ਜੀ। ਟਾਇਰਾਂ ਦੀ ਜੋੜੀ ਬਿਲਕੁਲ ਨਵੀਂ ਪੈ ਗਈ ਜੀ।
ਠੀਕ ਹੈ ਜੀ।
ਇਹਦੇ ਨਾਲ
ਦੇਖ ਧਰਮੇ, ਟਾਇਰ ਜਮਾ ਨਵੇਂ।
ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਇਹਦੇ ਨਾਲ ਨਾਲ ਆਪਣਾ ਚੇਂਜਰ ਵੀ ਨਾਲ ਆ ਜੀ।
ਹਾਂਜੀ।
ਇਸ ਮਸ਼ੀਨ ਦੇ ਕਿਸੇ ਭਰਾ ਨੇ ਮੈਥੋਂ ਪਵਾ ਕੇ ਲੈ ਕੇ ਜਾਣਾ, ਆਪਦੇ ਘਰੇ ਜਾ ਕੇ ਪਾਉਣਾ, ਉਹ ਗੱਲ ਅਲੱਗ ਆ, ਪਰ ਚੇਂਜਰ ਨਾਲ ਦੇਵਾਂਗੇ, ਨਾਲ ਹੀ ਆਇਆ।
ਠੀਕ ਹੈ ਜੀ। ਨਾਲ ਹੀ ਆਇਆ।
ਤੇ ਨਾਲ ਇਹਦੇ ਸਾਰੀਆਂ ਟੈਨਾਂ ਵਗੈਰਾ ਨਵੀਆਂ ਲੱਗਣੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਓਕੇ, ਹਾਂ, ਇਹਦੇ ਟੈਨਾਂ ਲਾਉਣ ਵਾਲੀਆਂ ਨੇ, ਇਹ ਆਪਾਂ ਲਾ ਕੇ ਦੇਵਾਂਗੇ ਨਵੀਆਂ, ਹਨਾ ਜੀ?
ਹਾਂ, ਟੈਨਾਂ ਖੋਲੀਆਂ ਪਈਆਂ ਨੇ ਜੀ। ਹਾਂਜੀ ਹਾਂਜੀ, ਟੈਨਾਂ ਲਾ ਕੇ ਦੇਣੀਆਂ ਨੇ ਜੀ, ਸਾਰੀਆਂ ਨਵੀਆਂ ਜੀ।
ਠੀਕ ਹੈ। ਲੈ ਮਿੱਤਰੋ, ਹਾਂ, ਨੰਬਰ ਆਪਾਂ ਸਕਰੀਨ ਤੇ ਚਲਾਤਾ।
ਹਾਂਜੀ
ਹੰਡਿਆਏ ਤੋਂ ਬਿਲਕੁਲ ਜਿਵੇਂ ਕਹਦੀ ਬੁੱਕਲ ਦੇ ਵਿੱਚ, ਹਨਾ ਜੀ?
ਹਾਂਜੀ, ਹੰਡਿਆਏ ਚੌਂਕ ਤੋਂ ਆਪਣੀ ਲੋਕੇਸ਼ਨ ਆਈ ਸੰਗਰੂਰ ਰੋਡ, ਹੰਡਿਆਏ ਚੌਂਕ ਤੋਂ ਸੰਗਰੂਰ ਰੋਡ 1 ਕਿਲੋਮੀਟਰ ਜੀ, ਕੋਠੇ ਮੌੜਾਂ ਦੇ, ਮੌੜ ਕੰਬਾਈਨ ਸੇਲ ਜੀ।
ਕੋਠੇ ਮੌੜਾਂ ਦੇ। ਠੀਕ ਹੈ ਜੀ।
ਹਾਂਜੀ, ਨੰਬਰ ਜੀ ਆਪਣਾ ਭਰਾ ਨੋਟ ਕਰ ਲੈਣ, 98151 22328, 98151 22328।
ਠੀਕ ਹੈ ਜੀ।
ਬਾਈ ਜੀ ਜਦੋਂ ਵੀ ਮਰਜ਼ੀ ਫੋਨ ਲਗਾ ਸਕਦੇ ਹੋ, 24 ਘੰਟੇ ਫੋਨ ਔਨ ਹੁੰਦਾ ਜੀ।
ਠੀਕ ਹੈ ਜੀ। ਹਾਂ, ਲੈ ਮਿੱਤਰੋ, ਤੁਸੀਂ ਕੋਈ ਕੰਬਾਈਨ ਸੇਲ ਕਰਨੀ ਆ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ, ਅਗਰ ਲਿਜਾਣ ਵਾਲੇ ਤਾਂ ਸੰਪਰਕ ਕਰਨਗੇ, ਹਨਾ ਜੀ?
ਇੱਕ ਭਰਾ ਜੀ ਬੇਨਤੀ ਹੋਰ ਹੈ, ਇੱਕ ਸੌਰੀ ਮੰਨ ਲਓ ਵੀਡੀਓ ਚੱਲਦੀ ਚੱਲਦੀ ਚ ਤੇ ਇੱਕ 2009 ਮਾਡਲ ਮਸ਼ੀਨ ਆ ਜੀ, ਉਹ ਆਪਣੇ ਕੋਲੇ ਸਾਜਰੇ ਸਵੇਰੇ 9 ਵਜੇ ਤੱਕ ਆਜੂ, ਸਟੈਂਡਰਡ ਮਸ਼ੀਨ ਆ ਜੀ, ਉਹ ਵੀ ਬਹੁਤ ਵਾਜਬ ਰੇਟ 'ਚ ਦੇਣ ਜਾ ਰਹੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਟਾਇਰ ਉਹਦੇ ਵੀ ਨਵੇਂ ਹੋਣਗੇ?
ਹਾਂਜੀ, ਉਹਦਾ ਰੇਟ ਰਹੂਗਾ, ਹਾਂਜੀ ਹਾਂਜੀ, 2,40,000 ਰੁਪਈਆ ਉਹਦਾ ਮਤਲਬ ਰੇਟ ਆ ਜੀ, ਦੇਣੀ ਆ ਉਹ 2,40,000 ਦੀ, ਰੇਟ ਨਹੀਂ ਉਹਦਾ ਕੋਈ ਕਰਨਾ।
ਰੇਟ। ਠੀਕ ਹੈ ਜੀ। ਓਕੇ ਓਕੇ।
ਤੇ ਮਸ਼ੀਨ ਆਜੂ ਭਰਾ ਜੀ, ਕਿਸੇ ਬੰਦੇ ਨੇ ਸੰਪਰਕ ਕਰਨਾ, ਸਟੈਂਡਰਡ ਮਸ਼ੀਨ 2009 ਮਾਡਲ 2 ਲੱਖ ਓਨਲੀ 40,000।
ਮਿੱਤਰੋ, ਵਾਜਬ ਰੇਟ ਦੇ ਵਿੱਚ ਮਸ਼ੀਨਾਂ ਵੇਚਣ ਦੇ ਵਿੱਚ ਨਾ ਸਾਡਾ ਲੱਖੀ ਬਾਈ ਦਾ ਨਾਮ ਜਿਵੇਂ ਕਹਦੀ ਪਹਿਲੀਆਂ ਕਤਾਰਾਂ ਦੇ ਵਿੱਚ ਹੈ। ਤੁਸੀਂ ਨਾ ਜਿਵੇਂ ਇੱਕ ਚੈਲੰਜ ਵਾਲਾ ਕਹਿ ਸਕਦੇ ਆ ਵੀ ਤੁਸੀਂ ਕਿਤੇ ਵੀ ਪਤਾ ਕਰ ਲਿਓ ਇਹ ਰੇਟ ਦੇ ਵਿੱਚ ਮਸ਼ੀਨਾਂ।
ਰੇਟ ਦਾ ਚੈਲੰਜ ਹੁੰਦਾ ਜੀ ਆਪਣਾ ਮਾਰਕੀਟ ਨਾਲੋਂ।
ਹਾਂਜੀ, ਮਾਰਕੀਟ ਨਾਲੋਂ।
ਹਾਂਜੀ, ਮਾਰਕੀਟ ਨਾਲੋਂ ਰੇਟ।
ਤੇ ਬਾਕੀ ਵੱਡੀ ਗੱਲ ਹੋਰ ਹੈ, ਜਿੰਨੀਆਂ ਮਸ਼ੀਨਾਂ ਕਹਿੰਦੀਆਂ ਕਾ ਹੁੰਦੀਆਂ ਇੰਡਸਟਰੀਆਂ ਸੇਲ ਕਰਦੀਆਂ ਨੇ, ਉਦੋਂ ਵੱਧ ਸਾਡਾ ਭਰਾ ਮਸ਼ੀਨਾਂ ਸੇਲ ਕਰ ਜਾਂਦਾ।
ਧੰਨਵਾਦ ਜੀ ਸਾਰੇ ਸਰੋਤਿਆਂ ਦਾ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਆ। Thank you, ਮਿਹਰਬਾਨੀ ਜੀ।